محبوب شروع اکالی <سؤال> دلان سردار سکھبیر بادل صاحب وہ مخاطب ہو گئے سردار سخبی بادل صاحب پکت پور ساحب پھر ماھی تے کٹھے ہوئے موگا دے شومی کھالی دل دے بہادر ورکر تے سموچی لیڈرشپ گاج کے فتح بلاؤ واحرو جی کا خالصا واحر پنجاب اپنا کر ہے آپ جیونا مرنا اتے آ دیشن اس دیش نزا داؤن واسطے سب تو ود جی قربانیاں دیا تو اپنے پنجاب کے بہادر لوک جی پنجاب ترقی کے راہ جاؤ گا آپ ترقی کے راہ جاؤں گے اپنی اگلے پیڑیاں ترقی پنجاب ہی پیچھے چلا گیا پھر اپنا رہنا کی ہے کیونکہ اپنا گھر میں سوچ بےنتی کرنا ہے کہ آپ فیصلے کر لینا بغیر سوچے سمجھے کوئی جھوٹ بول دینا وہ گلا ہیں ਕੋਈ ਕਹਿੰਦਾ ਮੈਂ ਗਰੰਟੀ ਦਿੰਦਾ ਆਪਾਂ ਉਹਦੀ ਗੱਲਾਂ ਚਾ ਦੰਨੇ ਆ ਕੋਈ ਝੂਠੀ ਸੌਖਾ ਲੰਦਾ ਆਪਾਂ ਉਹਨਾਂ ਦੀ ਗੱਲਾਂ ਚਾ ਜਾਣੇ ਆ ਜਿਹੜਾ ਸੱਚ ਬੋਲਦਾ ਜਿਹੜਾ ਕੰਮ ਕਰਕੇ ਦਿਖਾਉਂਦਾ ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ ਜੇ ਤੁਸੀਂ ਪਿਛਲੇ ਤਕਰੀਬਨ 50 ਸਾਲ ਦਾ ਸਾਹਬ ਦੇਖੋ 50 ਸਾਲ ਪਿਛਲੇ 50 ਸਾਲਾਂ ਚ ਕਿੰਨੇ ਮੁੱਖ ਮੰਤਰੀ ਰਹੇ ਹੈ ਕਾਂਗਰਸ ਦੇ ਬੀਮ ਸਿੰਘ ਰਹੇ ਗਿਆਨੀ ਜ਼ੈਲ ਸਿੰਘ ਜੀ ਰਹੇ ਹੈ ਦਰਬਾਰਾ ਸਿੰਘ ਰਹੇ ਹੈ ਬੀਬੀ ਪੱਠਲ ਰਹੀ ਹੈ 10 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ ਹੈ ਤਕਰੀਬਨ 20-25 ਸਾਲ ਆ ਮੁੱਖ ਮੰਤਰੀ ਰਹੇ ਕਾਂਗਰਸ ਦੇ ਇੱਕ ਵੀ ਦੱਸ ਦਿਓ ایک بھی تسیح ایک بھی نہیں تیسر یاد کر کے دس جو کہ اس مکمری نے پاس سے تھوڑے بزرگ سر پرکاش جی بادل رہے آج جو کچھ بھی ہے نا دی دین کر کے انہوں کی میند کر کے اجے بیٹھے ہیں آج اپنے کھیتوں ਜੋ ਫਸਲਾਂ ਹੋ ਰਹੀਆਂ ਨੇ ਜਿਹੜੇ ਟਿਊਬਲ ਤੋਂ ਪੈਣੀ ਆਉਂਦਾ ਪਾਣੀ ਆਉਂਦਾ ਉਹ ਕਨੈਕਸ਼ਨ ਵੀ ਬਾਪੂ ਬਾਦਲ ਨੇ ਦਿੱਤੇ ਆ ਤੇ ਉਹਦੇ ਮੁਫਤ ਵੀ ਬਾਪੂ ਬਾਦਲ ਨੇ ਦਿੱਤਾ ਮੋਗਾ ਵਾਲਿਓ ਮੈਂ ਆਪਣਾ ਸਿਆਸੀ ਜੀਵਨ ਇਸ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਜਿੱਦੇ ਵਿੱਚ ਬਾਗਾਪੁਰਾਣਾ ਮੋਗਾ ਹਲਕੇ ਹੁੰਦੇ ਸੀ ਉਦੋਂ ਪਾਰਲੀਮੈਂਟ ਦਾ ਇਲੈਕਸ਼ਨ ਲੜਦਾ ਸੀ ਜਿਹੜੇ ਉਹਨਾਂ ਇਲਾਕੇ ਦੇ ਲੋਕ ਹੈ ਉਹਨਾਂ ਸਾਰਿਆਂ ਨੂੰ ਪੁੱਛ ਲਓ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਜੋ ਜੋ ਤੁਸੀਂ ਕਹਿੰਦੇ ਸੀ ਨਾਲ ਦੇ ਨਾਲ ਹੁੰਦਾ ਸੀ ਜਿੰਨੇ ਗ੍ਰੇਡ ਬਣੇ ਐ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੀਆਂ ਕੱਸੀਆਂ ਬਣੀਆਂ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੇ ਖਾਲੇ ਬਣੇ ਐ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਡੀਆਂ ਸੜਕਾਂ ਬਣੀਆਂ ਅੱਜ ਤੁਸੀਂ ਮੋਗੇ ਤੋਂ ਕਿਤੇ ਵੀ ਜਾਣਾ ਹੋਏ ਕੈਜੀਆਂ ਸੜਕਾਂ ਬਣਾ ਦਿੱਤੀਆਂ

پسو میلے کراؤ اکالی دل ہے مخمتری تی یاترا جی تھی ہزور صاحب درشن سی کرا اکالی دل ہے سارا چیزاں بند ہو گئی جس دن اکالی دل کی آپ کنہ دے اکے لگ گئے آپ پچھانے نہیں اپنے کیڑے ہیں اپا دلی والے دے اکھے لگے گئے ا والے تے اکھے لگے گئے کی گل کہتا سی انقلاب لے کے آونگا کلے کہن نال انقلاب نہیں اوندا دلوں جذبہ چاہیے انقلاب لے ہون واسطے بدلان لے کے آواں گے دیکھ لے بدلان لٹ کے لے گئے پنجاب نو برباد کرتا پنجاب گنڈا گردی تے راج آ گیا ਗੈਂਗਸ ਤੇ ਰਾਜਕਰੀ ਆਉਂਦੇ ਲੁੱਟ ਖੋਈ ਆਉਂਦੇ ਐ ਇੱਕ ਗੱਲ ਮੈਂ ਤੈਨੂੰ ਹੋਰ ਦੱਸ ਪੁੱਛਣਾ ਚਾਹਣਾ ਆ ਆਮ ਆਪੀ ਪਾਰਟੀ ਆਈ ਪੰਜਾਬ ਤਦੋਂ 2014 ਚਾਈ ਸੀ ਪੰਜਾਬ ਵਿੱਚ ਤੇ ਬੇਅਦਬੀਆਂ ਕਿਦੋਂ ਸ਼ੁਰੂ ਹੋਈਆਂ 2015 ਤੋਂ ਉਦੋਂ ਪਹਿਲੇ ਕਿਉਂ ਨਹੀਂ ਹੋਈਆਂ ਕਿਉਂਕਿ ਆ ਸਾਰੇ ਇਖਤਾਰ ਕੀ ਲੋਕ ਆ ਆ ਸਾਰੇ ਐਜੇ ਲੋਕ ਆ

ਕੀ ਅਕਾਲੀ ਦਲ ਜਿਹੜਾ ਬਣਿਆ ਥੋੜੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ ਕਿਸ ਵਾਸਤੇ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਪੰਜਾਬ ਦੀ ਰੱਖਿਆ ਕਰਨ ਵਾਸਤੇ ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ 105 ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ ਅੰਦਰ ਮਹੰਤ ਕਹੇ ਜਾਂ ਗਰਦ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ ਫਿਰ ਆਪਣੇ ਬਜ਼ੁਰਗ ਇਕੱਠੇ ਹੋਏ ਲੀਡਰਸ਼ਿਪ ਕੱਢੀ ਹੋਈ ਉਹਨਾਂ ਮੰਤਾਂ ਨੂੰ ਭਜਾਇਆ ਤੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਤੇ ਰક્ષਣ ਵਾਸਤੇ ਜਦੋਂ ਕਮੇਟੀ ਬਣਾਈ ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਜਿਹੜੀ ਫੌਜ ਲੋੜ ਪਏ ਜੇ ਗੁਰਦੁਆਰਾਂ ਗੁਰਦੁਆਰਾਂ ਸਾਹਿਬ ਦੇ ਹਮਲਾ ਹੋਏ فوج لڑ سکے تو شرمنی اکالی دل ایک مہینے بعد بنیا پچھلے دس سال لانچ. تسی فوج کمجور کرتی اینا الی والی پارٹیاں دکھا دا کی اکالی دل ہوں کچھ نہیں ہے اے تو ڈرن کی لڑ نہیں ہے تھا نان ہوا کہ فائدہ ہوا ایڈا وا نقصان ہو گیا

جب بتو ہے گلیاں سروپا نہیں دن سروپا بھی دیتا گیا جیڈے بنا سکتے پروارا دیتا گیا کیونکہ ہوں لے کنٹرول نہیں ہے مریادہ وہ کرتے چڑھو تخت پٹنہ تخت پٹنہ ہار سرکار نے اپنے کنٹرول لے لیا دلی گردوارا پر

نقصان ہو گیا آتا ایٹرول کر لگے اکال تخت صاحب سے بھی فیصلہ میری جان حملہ تک بھی کراتا دیکھ لو ایڈی انہوں نے من سی جی سکھ قوم کرنا پھر اکالی دل سے بادل پروار کی لیڈرشپ ختم کر دینی ہے ਅਤਾ ਪ੍ਰਮਾਤਮਾ ਨੇ ਬਚਾਲਿਆ ਤੁਸੀਂ ਦੇਖ ਲਓ ਜਿਹਨੇ ਮੇਰੇ ਤੇ ਕਤਲ ਕੀਤਾ ਮੇਰੇ ਹਮਲਾ ਕੀਤਾ ਗੋਲੀ ਚਲਾਈ ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ 307 ਦਾ ਲੱਗਦਾ ਪਰਚਾ ਉਹਨੂੰ ਕਿਤੇ ਬੇਲ ਹੋ ਸਕਦੀ ਹੈ ਤੁਸੀਂ ਦੇਖ ਲਓ ਬੰਦੇ ਸਾਰੇ ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ ਐਫਆਈਆਰ ਦੱਸਾ ਕੀ ਲਿਖੀ ਕਚਾੜੂ ਵਾਲਿਆਂ ਨੇ ਐਫਆਈਆਰ ਲਿਖੀ ਕੀ ਉਥੇ ਰੋਲੇ ਕੋਲੇ ਹੱਥੋਂ ਪਾਈ ਇੱਕ ਗੋਲੀ ਚੱਲ ਗਈ ਸਾਰੇ ਪਟਾਕੀ ਨੇ ਚਲਾਈ ਪਰ ਨਾਂ ਨਹੀਂ ਲਿਖਿਆ ਅੰਤ ਪਛਾਤੇ ਦੇ ਲਿਖ ਕੇ ਤੇ ਜਿਹੜੇ ਇੱਕ ਗੋਲੀ ਚਲਾਈ 15 ਦਿਨਾਂ ਚ ਉਹਨੂੰ ਬੇਲ ਦੋਏ ਇੱਕ ਇੱਕ ਘਰੋਂ ਪੇਪਰ ਇੱਥੋਂ ਤੱਕ ਸਾਜ਼ਿਸ਼ਾਂ ਹੋਈਆਂ ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ ਜਿਹੜੇ ਕੰਮ ਕੋ ਲੋ ਲੜਾਈ ਲੜੇ ਰੱਬ ਵੀ ਉਹਦਾ ਸਾਥ ਦਿੰਦਾ ਹੈ ਦੇਖੋ ਕਾਲੀ ਦਲ ਵਾਸਤੇ ਤੁਸੀਂ ਪਰਿਵਾਰ ਹੋ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਰਹਿਣਾ ਇੱਥੇ ਹੈ ਤੁਸੀਂ ਸੇਜ ਕੋਕੀ ਕੇਜਰੀਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ ਹੋ ਸਕੁੰ ਜਾਂ ਕੇਜਰੀਵਾਲ ਕਰਕੇ ਪਰਿਵਾਰ ਉਹਨੂੰ ਫਿਕਰ ਹੈ ਤੁਹਾਡਾ ਉਹਦਾ ਇੱਥੇ ਰਾਜ ਕਰਨ ਵਾਸਤੇ ਆਉਂਦੇ ਹੈ ਤੁਹਾਡੇ ਦੁੱਖ ਦੂਰ ਕਰਨ ਵਾਸਤੇ ਨਹੀਂ ਆਉਂਦੇ ਇੱਕ ਇੱਕ ਰੱਖ ਦਿਓ ਪਿਛਲੇ 5 ਸਾਲ ਲੱਗੀ ਹੋਈ ਕੇਜਰੀਵਾਲ ਦੇ ਰਾਜ ਇੱਕ ਇੱਕ ਥੋੜਾ

ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਕੰਦਾਂ ਦੇਖ ਲਓ ਤੁਸੀਂ ਸੜਕਾਂ ਦੇਖ ਲਓ ਕੱਲੇ ਪੰਜਾਬ 'ਚ ਨਹੀਂ ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ ਆ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਪੰਜਾਬ ਸਰਕਾਰ ਤੁਹਾਡੇ ਪੈਸੇ ਤੇ ਦੱਸੋ ਕਿੰਨਾ ਪੈਸਾ ਹਰ ਸਾਲ ਲੁੰਦੇ ਐ 11-1200 ਕਰੋੜ ਰੁਪਈਆ ਹਰ ਸਾਲ ਆ ਚਾਰ ਸਾਲਾਂ 'ਚ 4.5 ਹਜ਼ਾਰ ਕਰੋੜ ਤੋਂ ਟੱਪਾਤਾ ਆਈ ਪੈਸਾ ਹੁੰਦਾ تھوڈے جی، کو آٹا دال بھی ملنا سی شگل بھی ملنا سر سارا کچھ پر نہیں یہاں کا نشانہ ایک ایک سی, کیا سی؟ ایتھے پیسہ کٹھا کر کے نو پیسے نال پورے ہندوستان تکڑا کرنا چوٹ بول دے رہے آ پوچھنا چاہوں آ چون پتر ہے جھاڑو والوں کا جی انگلینڈ کی ਜਿਹਦੇ ਕਰਕੇ ਆਪਾਂ ਸਾਰਿਆਂ ਨੇ ਬੰਲਾ 94 ਸੀਟਾਂ ਦਗੇ ਦੀਆਂ ਜਿਹੜਾ ਹੁੰਦਾ ਸੀ ਆਮ ਆਦਮੀ ਆਮ ਆਦਮੀ ਆਮ ਆਦਮੀ ਤੇ ਖਾਸ ਕਰਕੇ ਨਿਹਾਲ ਸਿੰਘ ਵਾਲੇ ਥੋੜੇ ਥੋੜੇ ਤੇ ਇੱਥੇ ਸਮਰੂਰ ਜ਼ਿਲ੍ਹੇ 'ਚ ਤਾਂ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ ਅੱਜ ਦੱਸ ਲੋ 5 ਸਾਲ ਹੋ ਗਏ ਕੀ ਹੋਇਆ ਆ ਇਹਨਾਂ ਦੀਆਂ ਕਹਿੰਦੇ ਪਹਿਲੀ ਗਰੰਟੀ سارے نوجوانوں نوکری دے دنگے گے نوجوانوں امریکہ کناڈا جان کی لڑ نہیں سارے واپس آنا کی ہے ٹگی مار لی جھاڑو والے آپ کنیڈا پا جنگے پانچ سال بعد پر بھی کلیس کے لے کے آواں گے پھر کہتی لے کے آواں گے نعرے دیتے ਇਹ ਹੈ ਇੱਕ ਨਾ ਸਕੂਲ ਨਹੀਂ ਇੱਕ ਕਾਲਜ ਨਹੀਂ ਟੀਚਰਾਂ ਦੀ ਭਰਤੀ ਨਹੀਂ ਕੀਤੀ ਐਸੀ ਸਕਾਲਰਸ਼ਿਪ ਬੰਦ ਕਰਤੀ ਥੋੜੇ ਜੇ ਸਕੂਲਾਂ ਤੇ ਰੰਗ ਕਰਤਾ ਆ ਸਿੱਖਾ ਕ੍ਰਾਂਤੀ ਇਹਨਾਂ ਦੀ ਕਹਿੰਦੇ ਹਰ ਬੀਬੀ ਨੂੰ 1000 ਰੁਪਏ ਦੇਵਾਂਗੇ ਕਿੱਧਰ ਕੇ 1000 ਰੁਪਿਆ ਗਰੰਟੀ ਹੈ ਜੀ ਕੇਜਰੀਵਾਲ ਜੀ ਝੂਠ ਬੋਲੀ ਜਾਂਦੇ ਫਿਰ ਕਹਿੰਦੇ 16 ਮੈਡੀਕਲ ਕਾਲਜ ਬਣਾ ਕੇ ਦੇਵਾਂਗੇ ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਹੈ

ਫੜਾਉਣਗੇ ਨੁਕਸਾਨ ਨੂੰ ਤਾਂ ਫਗਲ ਦਾ 50000 ਰੁਪਏ ਕਿੱਲਾ ਦੋਗੇ ਆ ਦੇਖੋ ਖੜਾਂ ਕਿੰਨਾ ਨੁਕਸਾਨ ਕੀਤਾ 1 ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ ਕਿਸਾਨਾਂ ਨੂੰ 1 ਰੁਪਿਆ ਨਹੀਂ ਮਿਲਿਆ ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ-ਬਾਰ ਮੌਕਾ ਦੇਵਾਂਗੇ ਕੀ ਆਪਾਂ ਤਜਰਬੇ ਫਿਰ ਤੋਂ ਕਰਾਂਗੇ ਫਿਰ ਤੋਂ 5 ਸਾਲ ਖਰਾਬ ਕਰਾਂਗੇ ਆ ਤੁਹਾਡੇ ਕੋਲੇ ਮੇਰੇ ਕੋਲੇ ਹੁਣ ਕਾਂਗਰਸ ਦਾ ਆ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ ਨੇ ਜੋ ਤੁਹਾਡੋ ਸਰਕਾਰ لیکن کے گرگا صاحب سون خاطی پوری زندگی مکنے گرو گھر چاہیے ووٹا لا کے, سی صاحب کے آج ہی سی کی چار ہفتہ نشا ختم سارا کرزا کر نوکری پچی سو بے زرگا ਜਿਹੜੇ ਨਗਰ ਕੋਈ ਬਿਜੂ ਪ੍ਰਜਗਾਰ ਨਹੀਂ ਉਹਨਾਂ ਨੂੰ 2500 ਦਿਆ ਕਰਾਂਗੇ 50 ਲੱਖ ਸਮਾਰਟਫੋਨ ਦਿਆ ਕਰਾਂਗੇ ਪੈਨਸ਼ਨ 2500 ਦਿਆ ਕਰਾਂਗੇ ਸ਼ਗਲ ਨੇ 52000 ਦੇ ਮੰਗੇ ਉਹ ਵੀ ਬੰਦ ਕਰਤਾ ਆਟਾ ਦਾਲ ਦੇ ਨਾਲ ਖੰਡ ਦੇ ਚਾਹ ਪੱਤੀ ਵੀ ਦਿਆ ਕਰਾਂਗੇ ਹੈ ਹਲੇ ਤੱਕ ਬਹੁਤ ਲੰਬੀ ਲਿਸਟ ਹੈ ਇੱਕ ਚੀਜ਼ ਦੱਸ ਦਿਓ ਇੱਕ ਚੀਜ਼

اکالی دل ہے جیب کی نے پورے ہندوستان پہلے ایسی بھائی چار پین نہیں ملتی ہوں ہندوستان پہلے مخمتری بادل صاحب جنہ ایسی سی جنہ نے ایسیرشپ شروع کی بزرگوں پینشن دیتی ਤੁਸੀਂ ਦੇਖ ਲਓ ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਤੇ ਬਾਦਲ ਸਾਹਿਬ ਜੀ ਨੇ ਲਿੰਕ ਰੋਡਾਂ ਬਣਾਈਆਂ ਆਹ ਮੰਡੀਆਂ ਥੋਡੀਆਂ ਦਾਣਾ ਪੰਨੀਆਂ ਪਣੋਣ ਵਾਲਾ ਕਾਮੀ ਦਲ ਤੁਹਾਡੇ ਇਥੇ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ ਜਿੰਨੀ ਡਿਵੈਲਪਮੈਂਟ ਉਦੋਂ ਹੋਈ ਹੋਣੀ ਆ ਭਾਵੇਂ ਕੁਝ ਵੀ ਚੀਜ਼ ਮੰਗੇ ਅਕਾਲੀ ਦਲ ਵੀ ਸਰਕਾਰ ਦੇ ਦੌਰਾਨ ਉਦੋਂ ਮੁੱਖ ਮੰਤਰੀ ਰਾਜ ਕਰਨ ਵਾਸਤੇ ਨਹੀਂ ਬਣਦੇ ਅਕਾਲੀ ਦਲ ਦੇ ਮੁੱਖ ਮੰਤਰੀ ਸੇਵਾਦਾਰ ਬਣ ਕੇ ਆਉਂਦੇ ਆ

ਆਜ ਆਪਣੇ ਘਰ ਪਰਨ ਵਾਸਤੇ ਆਪਾਂ ਹੁਣ ਚੁਟਕਲੇ ਬਹੁਤ ਸੁਣ ਲਏ ਆ ਚੁਟਕਲੇ ਸੁਣਾਉਣ ਵਾਲੇ ਮਰਵਾਉਂਦੇ ਐ ਤੁਸੀਂ ਦੇਖ ਲਓ ਯੂਕਰੇਨ ਪਰ ਪਤਾ ਸਾਰੇ ਯੂਕਰੇਨ ਚ ਕੀ ਹੋ ਰਿਹਾ ਹੈ ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ ਲੋਕਾਂ ਨੇ ਹਜ਼ਾਰਾਂ ਸਾਕੇ ਉਹਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਸਾਰਿਆਂ ਨੂੰ ਮਰਵਾਤਾ ਇੱਥੇ ਹੀ ਭਗਵੰਤ ਜੀ ਵੇਖ ਲਓ ਉਹਦੀ ਕਰਤੂਤਾ ਦੇਖੀਂ ਆ تیس ویڈیو دیکھی ہے جنہی سچی ہے جیتے گروہ جیت گرو سا فوٹو شراب سٹ رہا ہے دیکھو میں حرام ہو جانا ہے ایڈی وڈی وے کی کوئی بول نہیں رہا جنہی دادو والا ہے منڈ صاحب ہے جنہی اپنے آپ پنتک دل ہندے ہیں وہ کیوں چپ ہے کیونکہ وہ تو نال ہے جی لڑائی لڑ رہے تھے تو کلا اکالی دل ہے

جی جی پی سی خلاف بلتا اپنی پارلیمنٹ دے خلاف بولتا ہے چپ کر کے جی سے گے اکالی دا لڑو گا دا رہو گا اکالی دل ہے قوم دی پنجاب دی خالصا پن کی جتنے بندی ایس کر کے میں حق جوڑ کے بینتی کرنا جی پچونا قوم نو جی پچونا پنجاب نو ہے جی ਜੇ ਵਾਪਸ ਤਰੱਕੀ ਲੈ ਕੇ ਆਉਣੀ ਹੈ ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ ਕਾਲੀ ਦਲ ਤੋਂ ਬਗਿਆ ਸੁਖਵੀਰ ਤੇਰੀ ਸੋਚ ਹੈ ਰਾਜਾ ਦੇਖੋ ਸੁਖਵੀਰ ਤੇਰੀ ਸੋਚ ਹੈ ਰਾਜਾ ਦੇਖੋ ਤੁਸੀਂ ਸਾਰੇ ਜਾਣਦੇ ਹੋ ਅੱਜ ਤੱਕ ਜੋ ਵੀ ਮੈਂ ਕਿਹਾ ਹੈ ਮੈਂ ਪੂਰਾ ਕੀਤਾ ਕੀ ਨਹੀਂ ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ ਜੋ ਜੋ ਕਿਹਾ ਮੈਂ ਪੂਰਾ ਕੀਤਾ ਕਿ ਮੈਂ ਜ਼ਿੰਦਗੀ ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ ਸਾਡਾ ਤਾਂ ਪਰਿਵਾਰ ਆ ਤੁਸੀਂ ਅਸੀਂ ਰਹਿਣਾ ਇੱਥੇ ਐ ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ ਤੁਸੀਂ ਮਿਹਰ ਕਰਕੇ ਸਰਕਾਰ ਲਿਆ ਦਿਓ ਉਹ ਵਾਪਸ ਉਹ ਦਿਨ ਲੈ ਕੇ ਆਵਾਂਗੇ ਜਿਹੜੇ ਬਾਦਲ ਸਾਹਿਬ ਦੇ ਸਮੇਂ ਦੇ ਵਿੱਚ ਤਰੱਕੀ ਹੁੰਦੀ ਸੀ ਪੰਜਾਬ ਵਿੱਚ ਮੈਂ ਗਾਰੰਟੀ ਕਰਦਾ ਹਾਂ ਜਿਸ ਦਿਨ ਸਰਕਾਰ ਬਣੀ ਪਹਿਲਾ ਕੰਮ ਕਰੂੰਗਾ ਪੰਜ ਸੱਤ ਜਿਹੜੇ ਮਹੀਨੇ ਪਹਿਲੇ ਕੰਮ ਐ پنجاب جڑے زمیندار کو ٹوبو کنیکشن ہے نہیں پہلے دس دن چنتا جائے گا آ آج جے آج کل پندرہ بھی مگر پھر ٹوبو کنیکشن لین واسطے اوکے سوکھے سال پا لو گل میں کروں گا ایک آج راجستان کنال ہے یہ پانی پنجاب کا پانی ہے دنیا دا قانون ہے دیش دا قانون ہے کہ جیڑے سوپے بچوں دریا ٹپ دے ہے اسے سوپے بچ کا حق ہے پانی دا پر اپنا سارا پانی راستان پہ ایتا اور راجستان کنال بند کر کے پانی تھوڑے پنجاب سے رکھا گیا جنہیں کے لاندے لاکھے ہیں

ਉਹਨਾਂ ਨੇ ਕੋਲੇ ਜਾਊਗਾ ਤੇ ਹਰ ਪਿੰਡ ਵਿੱਚ ਬਣਾਇਆ ਜਾਊਗਾ ਜਿੱਥੇ ਸਾਰੇ ਕੰਮ ਤੁਹਾਨੂੰ ਉੱਥੇ ਪਿੰਡ 'ਚ ਹੋ ਜਾਣਗੇ ਕੋਈ ਤੁਹਾਨੂੰ ਬਾਹਰ ਦਫ਼ਤਰ ਕਿਸੇ ਜਾਣਾ ਨਹੀਂ ਪੈਣਾ ਇਹਨਾਂ ਨੇ ਝਾੜੂ ਵਾਲਿਆਂ ਨੇ ਆਪਣੇ ਵਰਕਰਾਂ ਤੇ ਬਹੁਤ ਝੂਠੇ ਕੇਸ ਕੀਤੇ ਆ ਮੈਂ ਵਾਦਾ ਕਰਦਾ ਪਹਿਲੇ ਹੀ ਦਿਨ ਕਮਿਸ਼ਨ ਬਣਾ ਕੇ ਜਿਹੜਾ 2 ਮਹੀਨੇ ਦੇ ਅੰਦਰ ਅੰਦਰ ਪੂਰੇ ਪੰਜਾਬ ਦੇ ਜਿਹੜੇ ਵੀ ਝੂਠਾ ਕੇਸ ਕੀਤੇ ਆ ਸਾਰੇ ਕੇਸ ਰੱਦ ਕੀਤੇ ਜਾਣਗੇ ਜਿਨ੍ਹਾਂ ਨੇ ਕਰਾਏ ਆ ਭਜੜੇ ਝਾੜੂ ਵਾਲੇ ਵਰਕਰ ਨੇ ਲੀਡਰ ਨੇ ਜਾਂ ਸਭ ਸੇ ਮੈਂ ਉਹਨਾਂ ਦੇ ਘੁੱਠੇ ਕੇਸ ਬਣਾਉਣ ਦਾ ਦਰਦ ਪੱਟਾ ਕਰਕੇ ਉਹਨਾਂ ਅੰਦਰ ਕੀਤਾ ਜਾਊਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿੰਨੀਆਂ ਸਰਕਾਰੀ ਨੌਕਰੀਆਂ ਸਾਡੇ ਸਮੇਂ 'ਚ ਅਸੀਂ ਕਾਨੂੰਨ ਬਣਾਤਾ ਸੀ ਕਿ ਪੰਜਾਬ ਦੇ ਲੋਕੀ ਰਹਿਣ ਵਾਲੇ ਡੰਮਸਾਈ ਨੂੰ ਸਰਕਾਰੀ ਨੌਕਰੀ ਪੰਜਾਬ ਮਿਲ ਸਕਦੀ ਹੈ ਪਰ ਝਾੜੂ ਵਾਲੇ ਨੇ ਆ ਕੇ ਕਾਨੂੰਨ ਬਦਲ ਕੇ

لا کے اتے جا کے دس لاکھ روپیہ دس لاکھ روپیہ دے دس لاکھ کا لون ہوگا جا دس سال پورا دینا پینا واپس پہلے تین سال کوئی نہیں دینا پینا سات سال کشت پر سارا بیاج سرکار میں چاہنا کہ اپنے نوجوان چھوٹے موٹے کم آپ اپنی دکان کھولن کوئی کسی نے ڈیری کم کرنا کسی نے بکری کم کرنا کسی نے چھوٹے ہونے بچارے کو ساتھ ہیں بہت بچے اپنے پڑھ نہیں سکتے میں اگلے پانچ سال بنا کے دکھا گا ਅਜੇ ਤੱਕ ਕੋਈ ਗਰੀਬ ਪਰਿਵਾਰ ਦਾ ਬੰਦਾ ਡਾਕਟਰ ਨਹੀਂ ਬਣਿਆ ਪਹਿਲੀ ਤਾਂ ਅਸੀਂ ਜਿਹੜੇ ਮਾਨ ਸਾਹਿਬ ਕਹਿੰਦੇ ਨੇ 16 ਮੈਡੀਕਲ ਹਸਪਤਾਲ ਬਣਾ ਕੇ ਮੈਂ ਦਿਖਾਉਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਪਰ ਉਹ ਥੋੜਾ ਜਿੰਨੇ ਵੀ ਪਿੱਛਲੇ ਐ ਹਰ ਜ਼ਿਲ੍ਹੇ ਵਿੱਚ ਮੋਗੇ ਖੋੜਾ ਮੈਡੀਕਲ ਕਾਲਜ ਹੋਊਗਾ ਅਧੀਆਂ ਸੀਟਾਂ ਉਹਦੇ ਵੀ ਸਰਕਾਰ ਦੀਆਂ ਹੋਣਗੀਆਂ ਜਿੱਥੇ ਗਰੀਬ ਬੱਚਿਆਂ ਦੇ ਬੱਚੇ ਭਾਵੇਂ ਐਸੀ ਪਰਿਵਾਰ ਜਨਰਲ ਪਰਿਵਾਰ BC ਪਰਿਵਾਰ ਗਰੀਬ ਹੋਣ ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜਾਵਾਂਗੇ ਤੇ ਉਹਦੇ ਬਾਅਦ 5 ਸਾਲ ਉਹ ਸਰਕਾਰ ਵਿੱਚ ਨੌਕਰੀ ਵੀ ਕਰਨਗੇ ਉਹਦੇ ਬਾਅਦ ਜਿੱਥੇ ਮਰਜ਼ੀ ਜਾਣ ਘੱਟੋ ਘੱਟ ਇੱਕ ਬੰਦੇ ਬੱਚੇ ਨੂੰ ਮੌਕਾ ਤਾਂ ਮਿਲੀ ਦਈਏ ਉਵੇਂ ਵੈਟਰਨਰੀ ਕਾਲਜ ਖੋਲਣ ਦੀ ਲੋੜ ਆ ਉੱਥੇ ਵੀ ਆ ਕਰਾਂਗੇ ਕਿਉਂਕਿ ਤਾਂ ਹੀ ਪੰਜਾਬ ਅੱਗੇ ਵਧੂਗਾ ਇੱਕ ਅਸੀਂ ਸਕਿੱਲ ਯੂਨੀਵਰਸਿਟੀ ਦੇਖੋ ਬਹੁਤ ਲੋੜ ਹੈ ਇਲੈਕਟ੍ਰੀਸ਼ੀਅਨ ਦੀ ਪਰ ਕੁਝ ਹੁੰਦਾ ਨਹੀਂ ਬੋਧ ਰੋੜ ਹੈ ਕਾਰਾਂ ਦੇ ਮਕੈਨਿਕਾਂ ਦੀ